ਆਹ ਦੇਖ ਲਓ ਬਈ ਯਾਰ, ਜਿਹੜਾ ਸਾਰਾ ਪਰਿਵਾਰ ਹੀ ਪਾਣੀ 'ਚ ਰੁੜ ਚੱਲਿਆ ਗਾ ਨਾ। ਕੁਦਰਤ ਹੈ ਬਈ ਯਾਰ ਇਹ ਨਾ। ਆਹ ਦੇਖੋ ਝਰਨੇ ਦੇ ਇਹ ਨਹਾਉਣ ਨੂੰ ਗਏ ਹੋਣੇ। ਜਿਹੜਾ ਪਾਣੀ ਦਾ ਵਹਾਅ ਇੱਕੋ ਲਖਤ ਇੰਨਾ ਜ਼ਿਆਦਾ ਤੇਜ਼ ਹੋ ਗਿਆ ਬਈ, ਨਿਕਲਣਾ ਮੁਸ਼ਕਿਲ ਹੋ ਗਿਆ ਇਹਨਾਂ ਨੂੰ। ਆਲੇ ਦੁਆਲੇ ਲੋਕ ਖੜੇ ਹੈਲਪ ਕਰਦੇ ਆ ਨਾ, ਪਰ ਉੱਥੇ ਜਾਵੇ ਕੌਣ ਯਾਰ। ਰੌਲਾ ਰੂਲਾ ਪਾਉਂਦੇ ਨੇ ਲੋਕ। ਆਹ ਦੇਖੋ ਡਾਣੇ ਡੂਣੇ ਜਿਹੜੀ ਇੱਥੋਂ ਹੁੰਦੀਆਂ ਨੇ ਬੇਲਾਂ ਜਿਹੀਆਂ, ਉਹਦੇ ਨਾਲ ਵੀ ਉਹ ਪੱਟ ਕੇ ਡਿੱਗਦੇ ਨੇਗੇ। ਸਾਰੇ ਸਹਿਮੇ ਹੋਏ ਨੇ ਲੋਕ। ਦੇਖੋ ਪੂਰੀ ਹਫੜਾ ਦਫੜੀ ਮੱਚ ਗਈ। ਆਹ ਦੇਖੋ ਇਹ ਡਿੱਗਦੇ ਨੇ ਨਾ, ਜਿਹੜਾ ਤਣਾ ਜਾਂਦਾ ਇਹ ਵੀ ਮਜ਼ਬੂਤ ਹੁੰਦਾ, ਪਰ ਉਹਨਾਂ ਤੱਕ ਪਹੁੰਚ ਨਹੀਂ ਪਾਉਂਦਾ ਯਾਰ। ਰੰਗ ਨੇ ਕੁਦਰਤ ਦੇ ਨਾ ਯਾਰ। ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਹੋ ਗਿਆ ਬਈ। ਆਪਾਂ ਰਿਸਕ ਤਾਂ ਲੈ ਲੈਣਾ ਯਾਰ ਹਨਾ, ਪਰ ਐਂ ਬਹੁਤ ਵੱਡਾ ਕੰਮ ਹੋ ਗਿਆ। ਦੇਖੋ ਸਾਰਾ ਪਰਿਵਾਰ ਹੀ। ਲੋਕ ਕੋਸ਼ਿਸ਼ ਕਰਦੇ ਨੇ ਬਥੇਰੇ ਵੀ ਚੱਲ ਹਨਾ, ਕੋਈ ਕਿਸੇ ਨੂੰ ਦੇਖ ਕੇ ਨਹੀਂ ਹੁੰਦਾ ਵੀ ਹਾਂ ਇਹ ਆਪਣੇ ਹੁੰਦਾ ਗਾ। ਦੇਖੋ ਸਾਹਮਣੇ ਕੋਈ ਜਾਨਵਰ ਵੀ ਆਪਾਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਵੀ ਤਾਂ ਇਨਸਾਨ ਨੇ, ਬੱਚੇ ਦੇਖੋ ਨਾਲ ਜਵਾਕ ਲਿਆ, ਫੈਮਿਲੀ ਸਾਰੀ ਜੁਆਇੰਟ ਫੈਮਿਲੀ ਆ, ਸਹਿਮੇ ਹੋਏ ਨੇ ਲੋਕ ਵੀ ਸਹਿਮਣਾ ਵੀ ਬਣਦਾ। ਦੇਖੋ ਕਿਵੇਂ ਪਾਣੀ ਦੀ ਵਹਾਅ ਦੇਖੋ ਕਿੰਨਾ ਜ਼ਿਆਦਾ ਤੇਜ਼ ਆ ਯਾਰ, ਪੈਰਾਂ ਥੱਲੋਂ ਖਿੱਚ ਖਿੱਚ ਕੇ ਲੈ ਕੇ ਜਾਂਦਾ ਗਾ। ਇੱਕ ਉੱਧਰੋਂ ਵੀ ਆ ਰਿਹਾ ਝਰਨਾ ਜਿਹਾ ਪਰਲੇ ਪਾਸਿਓਂ ਵੀ। ਆਲੇ ਦੁਆਲੇ ਜੰਗਲ ਹੀ ਜੰਗਲ ਆ ਸਾਰੇ ਪਾਸੇ। ਦੇਖੋ ਕਿੱਡੇ ਕਿੱਡੇ ਦਰਖਤ ਕਿੰਨੇ। ਉਹ ਝਰਨਾ ਇੱਕ ਉੱਪਰ ਆ ਰਿਹਾ, ਉੱਪਰੋਂ ਪਾਣੀ ਸਪੀਡ ਨਾਲ। ਦੇਖ ਕੇ ਇੱਧਰਲੇ ਪਾਸੇ ਝਰਨਾ ਜਿਹੜਾ ਉਹਦਾ ਪਾਣੀ ਸਪੀਡ ਨਾਲ ਆ ਰਿਹਾ ਹੈਗਾ, ਜਿੱਥੇ ਆਹ ਖੜੇ ਆ। ਜੰਗਲ ਬਹੁਤ ਵੱਡਾ ਬਈ ਇਹ। ਲੋਨਾਵਾਲ ਭੂਸ਼ੀ ਡੈਮ ਹੈ ਬਈ ਇਹਦਾ ਨਾਮ। ਪਾਣੀ ਦਾ ਵਹਾਅ ਤੇਜ਼ ਹੋਰ ਤੇਜ਼ ਹੋ ਜਾਂਦਾ ਨਾ। ਹੈਲਪ ਮੰਗ ਰਹੇ ਨੇ ਨਾ। ਕੁਦਰਤ ਹੈ ਬਈ ਯਾਰ ਹਨਾ ਯਾਰ। ਬਈ ਆਪਾਂ ਤਾਂ ਨਹੀਂ ਇਹ ਜਗ੍ਹਾ ਤੇ ਜਾਂਦੇ ਕਿਤੇ ਯਾਰ, ਇੰਨਾ ਖਤਰਨਾਕ ਇਹਦਾ ਦ੍ਰਿਸ਼ ਹੈ ਯਾਰ ਹਨਾ।
ਆਪਦੇ ਨੇੜੇ ਤੇੜੇ ਘੁੰਮ ਲਿਆ ਕਰੋ ਯਾਰ ਯਾਰ ਬਾਹਲੀ ਦੂਰ ਜਾਣ ਦੀ ਲੋੜ ਨਹੀਂ ਗੀ। ਆਹ ਦੇਖੋ ਮੁਸੀਬਤਾਂ ਪੈਂਦੀਆਂ, ਕੋਸ਼ਿਸ਼ ਕਰਦੇ ਆ ਵਿਚਾਰੇ ਖੜੇ ਕੋਲੇ, ਜਾਨ ਕੌਣ ਖਤਰੇ 'ਚ ਪਾਉਂਦਾ ਆਪਦੀ ਯਾਰ ਹਨਾ ਵੀ।
कोई भी बहुत तकलीफ होगी।
ਵਾਹਿਗੁਰੂ ਜੀ ਕਾ ਖਾਲਸਾ। ਪਾਣੀ ਦੀ ਰਫ਼ਤਾਰ ਦੇਖੋ, ਛੱਲਾਂ ਮਾਰਦਾ ਪਾਣੀ ਡਿੱਗਦਾ ਜਦੋਂ ਉਹਨਾਂ ਦੇ ਪੈਰ ਫੇੜ ਦਿੰਦਾ ਯਾਰ ਥੱਲੇ। ਜਿਹੜੇ ਪੱਥਰ 'ਤੇ ਖੜੇ ਨੇ ਉਹ ਵੀ ਤਿਲਕਣ ਬਾਜੀ ਹੋਣਾ, ਤਿਲਕੂਗਾ ਉਹ ਵੀ ਯਾਰ। ਜਾਂ ਜਿਹੜੇ ਪੱਥਰ ਦੇ ਉੱਪਰ ਚਿਕਨਾਹਟ ਜਿਹੀ ਹੁੰਦੀ ਉਹ ਉਹ ਜੇ ਛੱਲ ਵੱਜਦੇ ਪਾਣੀ ਦੀ ਤਾਂ ਪੈਰ ਕੱਢ ਦਿੰਦਾ ਉਹ। ਲੋਕ ਕੋਲੇ ਖੜੇ ਹਫੜਾ ਦਫੜੀ ਮਚਾ ਰਹੇ ਨੇ ਵੀ ਕਿਸੇ ਢੰਗ ਨਾਲ ਕੱਢ ਲੈਣ। ਉਹ ਛੇ ਸੱਤ ਜਣੇ ਆ ਬਈ ਦੇਖੋ ਸਾਰੇ, ਮੈਨੂੰ ਤਾਂ ਲੱਗਦਾ ਫੈਮਿਲੀ ਸਾਰੀ ਇਕੱਠੀ ਫੈਮਿਲੀ ਹੋਊਗੀ। ਜੰਗਲ ਦੇਖੋ ਕਿੱਡਾ ਵੱਡਾ ਆਲੇ ਦੁਆਲੇ ਆ। ਉਹ ਓਏ ਤੁਹਾਡੀ ਭੈਣ, ਓਹੋ ਵਾਹਿਗੁਰੂ ਵਾਹਿਗੁਰੂ ਮੇਰਾ ਮਾਲਕ। ਉਹ ਦੇਖੋ ਬਈ ਦੋ ਉਹਦੇ ਵਿੱਚ ਰੁੜ ਪਏ ਨੇ ਜਿਹੜੇ ਪਾਣੀ 'ਚ ਨਾ। ਓਹੋ ਘਬਰਾ ਹਲ ਚੱਲ ਹੋ ਗਈ ਹੁੰਦਾ ਨਾਲ ਦਾ ਸਾਥੀ ਹੈ ਨਾ ਕੋਈ ਵੀ ਡਿੱਗ ਜੇ ਕੋਈ ਹੋਏ ਤਾਂ ਬੰਦਾ ਘਬਰਾ ਜਾਂਦਾ ਵੀ ਹੁਣ ਘਬਰਾਉਣ ਵਾਲਾ ਵੀ ਬਣਦਾ ਵਾ। ਪਾਣੀ ਤੇ ਦੇਖ ਲਓ ਕਿੰਨਾ ਰਫ਼ਤਾਰ ਹੈ ਨਾ ਬਈ। ਵਾਹਿਗੁਰੂ ਲਿਖੋ ਕਮੈਂਟਾਂ 'ਚ ਬਈ, ਸ਼ੇਅਰ ਕਰ ਦਿਓ ਨਾ। ਕਿੰਨੇ ਲੋਕ ਖੜੇ ਕੋਲੇ ਯਾਰ, ਉਹਨਾਂ ਦਾ ਕੋਈ ਰੱਸਾ ਜਾਂ ਕੁਛ ਹੋਰ ਪਹੁੰਚਦਾ ਨਹੀਂ, ਪਹੁੰਚ ਹੀ ਨਹੀਂ ਪਾਉਂਦਾ ਕੋਈ। ਦੇਖ ਦੇਖਦੇ ਦੇਖੋ ਸਾਰੇ ਬਈ ਸਾਰੇ ਪਾਣੀ 'ਚ ਰੁੜ ਗਏ ਦੇਖੋ। ਪਰਮਾਤਮਾ ਖੈਰ ਸੁੱਖ ਰੱਖੇ, ਗਾਂਹ ਜਾ ਕੇ ਨਿਕਲ ਆਉਣਾ ਚਲੋ। ਪਰ ਜਿਹੜਾ ਪਾਣੀ ਦਾ ਵਹਾਅ ਬੜਾ ਤੇਜ਼ ਆ, ਉੱਧਰੋਂ ਵੀ ਨਦੀ ਆ ਰਹੀ ਹੈ ਜਿਹੜੀ, ਉਹਦਾ ਪਾਣੀ ਮਿਕਸ ਆਉਂਦਾ ਵਿੱਚ ਵੀ। ਛੱਲਾਂ ਦੇਖੋ ਕਿੱਡੇ ਕਿੱਡੇ ਜ਼ੋਰ ਦੀ ਮਾਰਦਾ ਪਾਣੀ। ਕਮੈਂਟਾਂ 'ਚ ਵਾਹਿਗੁਰੂ ਲਿਖ ਕੇ ਸ਼ੇਅਰ ਕਰ ਦਿਓ ਬਈ, ਤਾਂ ਜਿਹੜੇ ਆਪਣੇ ਦੋਸਤਾਂ ਹੋਰ ਤੱਕ ਵੀ ਪਹੁੰਚ ਜੇ ਨਾ ਵੀ ਇਹ ਜਗ੍ਹਾ 'ਤੇ ਨਾ ਖੜ੍ਹਨਾ ਖਤਰਨਾਕ ਹੀ ਹੈ ਵੀ ਆਪਾਂ ਨਾ ਜਾਈਏ। ਬਹੁਤ ਵੀਡੀਓ ਦੇਖੀਆਂ ਨੇ ਆਪਾਂ ਝਰਨੇ ਥੱਲੇ ਆ ਕੇ ਜਿਹੜੇ ਇੰਨੇ ਉਹ ਨੇ ਹਾਦਸੇ ਹੁੰਦੇ ਨੇ ਨਾ ਬਈ। ਆਹ ਸਾਰਾ ਪਰਿਵਾਰ ਹੀ ਉੱਜੜ ਗਿਆ ਇਹਨਾਂ ਦਾ ਯਾਰ, ਸਾਰਾ ਪਰਿਵਾਰ ਹੀ ਖਤਮ ਹੋ ਗਿਆ ਬਈ। ਛੱਲਾਂ ਮਾਰਦਾ ਪਾਣੀ ਬਈ ਕਿੱਥੇ।
ਸਾਂਝੀ ਕਰ ਦਿਓ ਵੀਡੀਓ ਵੀ ਸਾਰਿਆਂ ਨਾਲ, ਕਿਹੜੇ ਵੀ ਆਪਣੇ ਹੋਰ ਕੋਈ ਯਾਰ ਦੋਸਤ ਜਾਂ ਫੈਮਿਲੀ ਹੈ, ਜਾਂਦੇ ਨੇ ਨਾ, ਇਹ ਆਪਦਾ ਵਿਚਾਰ ਰੱਖਿਆ ਕਰਨ ਇਹ ਜਗ੍ਹਾ ਤੋਂ ਦੂਰ ਹੀ ਠੀਕ ਹੈ ਬਈ। ਝਰਨੇ ਝੁਰਨੇ ਥੱਲੇ ਕੁਛ ਨਹੀਂ। ਉਹ ਦੇਖੋ ਵੀ ਸਾਰਾ ਪਰਿਵਾਰ ਹੀ ਰੁੜ ਗਿਆ ਉਹ ਵੀ ਜਿਹੜੇ ਹੈਗੇ ਸੀ। ਉਹ ਦੇਖੋ ਸ਼ਾਇਦ ਕਿਤੇ ਹੱਥ ਉੱਥੇ ਪੈ ਤਾਂ ਬਚ ਜਾਣਾ ਨਾ ਯਾਰ। ਅੱਗੇ ਜੰਗਲ ਹੈ ਬਈ, ਸਾਰਾ ਜੰਗਲ ਖਤਰਨਾਕ ਜੰਗਲ ਆ ਦੇਖੋ ਸਾਰੇ। ਪਾਣੀ ਦਾ ਵਹਾਅ ਹੋਰ ਤੇਜ਼ ਹੋਈ ਜਾਂਦਾ ਗਾ।